ਪਿਆਰੇ ਬੱਚੋ, ਅੱਜ ਆਪਾਂ ਕਲਾਸ 5th Punjabi ਪੁਸਤਕ ਦਾ ਪਾਠ ਨੰਬਰ 13, ਫੁਲਕਾਰੀ ਕਲਾ, ਫੁਲਕਾਰੀ ਕਲਾ ਦਾ ਪਾਠ ਅਭਿਆਸ ਕਰਾਂਗੇ। ਸਭ ਤੋਂ ਪਹਿਲਾਂ ਜ਼ੁਬਾਨੀ ਅਭਿਆਸ ਦੇਖੋ। ਜ਼ੁਬਾਨੀ ਜਿਹੜੇ ਪ੍ਰਸ਼ਨ ਹੈ, ਉਹਨਾਂ ਦੇ ਉੱਤਰ ਦਿਆਂਗੇ। ਪੁਰਾਣੇ ਸਮਿਆਂ ਵਿੱਚ ਫੁਲਕਾਰੀ ਕਿਉਂ ਨਹੀਂ ਵੇਚੀ ਜਾਂਦੀ ਸੀ? ਕਿਉਂ ਨਹੀਂ ਵੇਚੀ ਜਾਂਦੀ ਸੀ ਪੁਰਾਣੇ ਸਮਿਆਂ 'ਚ ਫੁਲਕਾਰੀ? ਕਿਉਂਕਿ ਫੁਲਕਾਰੀ ਸ਼ਗਨਾਂ ਦੀ ਚੀਜ਼ ਸਮਝੀ ਜਾਂਦੀ ਸੀ, ਇਸ ਕਰਕੇ ਫੁਲਕਾਰੀ ਨੂੰ ਵੇਚਿਆ ਨਹੀਂ ਜਾਂਦਾ ਸੀ। ਪ੍ਰਸ਼ਨ ਨੰਬਰ 2 ਬੱਚੋ, ਜਿਸ ਫੁਲਕਾਰੀ ਵਿੱਚ ਕੱਪੜਾ ਨਾ ਦਿਖਦਾ ਹੋਵੇ, ਉਸ ਨੂੰ ਕੀ ਕਹਿੰਦੇ ਹਨ? ਉਹਨੂੰ ਆਪਾਂ ਬਾਗ ਫੁਲਕਾਰੀ ਕਹਿੰਦੇ ਹਾਂ। ਠੀਕ ਹੈ, ਜਿਵੇਂ ਬਾਗ ਹੁੰਦਾ ਨਾ, ਗਹਿਰਾ ਹੁੰਦਾ, ਇਸੇ ਤਰ੍ਹਾਂ। ਤੇ ਪ੍ਰਸ਼ਨ ਨੰਬਰ 3, ਛਮਾਸ ਵਿੱਚ ਕੀ ਲੱਗਿਆ ਹੁੰਦਾ ਹੈ? ਛਮਾਸ ਵਿੱਚ ਕੀ ਸ਼ੀਸ਼ੇ ਦੇ ਛੋਟੇ ਛੋਟੇ ਟੁਕੜੇ ਜੜੇ ਹੁੰਦੇ ਨੇ। ਤੇ ਪ੍ਰਸ਼ਨ ਨੰਬਰ 4 ਬੱਚੋ, ਇਸ ਲੇਖ ਵਿੱਚ ਕਿੰਨੇ ਕਿਸਮਾਂ ਦੀਆਂ ਫੁਲਕਾਰੀਆਂ ਆਈਆਂ ਹਨ? ਦੇਖੋ, ਇੱਕ ਬਾਗ, ਇੱਕ ਘੂੰਘਟ ਬਾਗ, ਇੱਕ ਚੋਪ, ਇੱਕ ਸੁਬਰ, ਇੱਕ ਤਿਲ ਪੱਤਰਾ ਤੇ ਨੀਲਕ ਤੇ ਛਮਾਸ। ਇਹ ਜਿਹੜੀ ਹੈ ਫੁਲਕਾਰੀਆਂ ਪਾਠ ਵਿੱਚ, ਇਸ ਲੇਖ ਵਿੱਚ ਆਈਆਂ ਹਨ। ਅੱਗੇ ਦੇਖੋ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਪ੍ਰਸ਼ਨ ਕੀ ਹੈ? ਘੂੰਘਟ ਬਾਗ ਵਿੱਚ ਕਿਹੋ ਜਿਹੀ ਕਢਾਈ ਕੀਤੀ ਹੁੰਦੀ ਹੈ? ਕਿਹੋ ਜਿਹੀ ਕਢਾਈ ਕੀਤੀ ਹੁੰਦੀ ਹੈ? ਘੂੰਘਟ ਬਾਗ ਵਿੱਚ ਤਿਕੋਣੀ ਸ਼ਕਲ ਦੀ ਕਢਾਈ ਕੀਤੀ ਹੁੰਦੀ ਹੈ ਅਤੇ ਬਾਕੀ ਥਾਂ ਖਾਲੀ ਛੱਡੀ ਹੁੰਦੀ ਹੈ। ਇਸ ਦੇ ਸਿਰ ਅਤੇ ਮੋਢਿਆਂ ਉੱਤੇ ਆਉਣ ਵਾਲੇ ਹਿੱਸੇ ਉੱਤੇ ਹੀ ਕਢਾਈ ਕੀਤੀ ਹੁੰਦੀ ਹੈ, ਹੋਰ ਕਿਤੇ ਨਹੀਂ ਹੁੰਦੀ। ਸਿਰਫ ਕਿਤੇ ਸਿਰ ਤੇ ਮੋਢਿਆਂ ਉੱਤੇ ਜਿਹੜਾ ਹਿੱਸਾ ਆਉਂਦਾ ਹੈ, ਉੱਥੇ ਹੀ ਕਢਾਈ ਕੀਤੀ ਹੁੰਦੀ ਹੈ ਘੂੰਘਟ ਬਾਗ 'ਚ। ਠੀਕ ਹੈ ਬੱਚੋ, ਹੁਣ ਦੇਖੋ ਪ੍ਰਸ਼ਨ ਨੰਬਰ 2, ਤਿਲ ਪੱਤਰਾ ਵਿੱਚ ਕੀਤੀ ਜਾਂਦੀ ਕਢਾਈ ਬਾਰੇ ਲਿਖੋ। ਤਿਲ ਪੱਤਰੇ ਦੀ ਕਢਾਈ ਸਿਰਫ ਕੰਨਿਆਂ ਉੱਤੇ ਹੀ ਹੁੰਦੀ ਹੈ ਤੇ ਉਹ ਵੀ ਸਿੱਧੀ ਜਿਹੀ, ਵਿਚਾਲੇ ਵੇਲੀ ਵੇਲੀ ਕਢਾਈ ਕੀਤੀ ਹੁੰਦੀ ਹੈ। ਠੀਕ ਹੈ ਬੱਚੋ, ਇਹ ਤਿਲ ਪੱਤਰੇ ਦੀ ਕਢਾਈ ਬਾਰੇ ਹੈ। ਅੱਗੇ ਦੇਖੋ ਪ੍ਰਸ਼ਨ ਨੰਬਰ 3 ਬੱਚੋ, ਕੁੜੀਆਂ ਫੁਲਕਾਰੀ ਦੀ ਕਢਾਈ ਕਿਵੇਂ ਕਰਦੀਆਂ ਸਨ? ਕੁੜੀਆਂ ਖੱਦਰ ਦੇ ਰੰਗੇ ਕੱਪੜੇ ਉੱਤੇ ਰੇਸ਼ਮ ਦੇ ਰੰਗ ਬਿਰੰਗੇ ਧਾਗਿਆਂ ਨਾਲ ਪੁੱਠੇ ਪਾਸਿਓਂ ਕਢਾਈ ਕਰਦੀਆਂ ਹਨ। ਸੌਰੀ, ਸਨ ਆਊਗਾ ਉਰੇ, ਕਰਦੀਆਂ ਸਨ। ਠੀਕ ਹੈ, ਕਿਉਂਕਿ ਸਨ 'ਚ ਹੀ ਪ੍ਰਸ਼ਨ ਹੈ ਤਾਂ ਸਨ ਹੀ ਆਊਗਾ। ਹੇਠਾਂ ਦਿੱਤੇ ਸ਼ਬਦਾਂ ਵਿੱਚੋਂ ਸ਼ੁੱਧ ਸ਼ਬਦ ਦੇ ਸਾਹਮਣੇ, ਜਿਹੜਾ ਸ਼ਬਦਾਂ ਦੇ ਸਾਹਮਣੇ ਠੀਕ ਦਾ ਨਿਸ਼ਾਨ ਲਾਓ। ਕਢਾਈ ਦੇਖੋ ਕਿਹੜਾ ਸਹੀ ਹੈ। ਆਹ ਕਢਾਈ ਸਹੀ ਹੈ।
ਤੇ ਦੇਖੋ ਅੱਗੇ, ਗੁੰਝਲਦਾਰ, ਗੁੰਝਲਦਾਰ ਜਿਹੜਾ ਹੈ ਆ, ਠੀਕ ਹੈ, ਤੇ ਸਧਾਰਨ ਆ ਰਿਹਾ, ਤੇ ਅੱਗੇ ਸ਼ੀਸ਼ਿਆ ਤੇ ਫੁਲਕਾਰੀ। ਠੀਕ ਹੈ ਬੱਚੋ, ਅੱਗੇ ਦੇਖੋ। ਹੇਠਾਂ ਦਿੱਤੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਸ਼ਗਨ, ਫੁਲਕਾਰੀ ਸ਼ਗਨਾਂ ਦੀ ਚੀਜ਼ ਮੰਨੀ ਜਾਂਦੀ ਹੈ। ਸੁਬਰ, ਸੁਬਰ ਲਾਵਾਂ ਫੇਰਿਆਂ ਸਮੇਂ ਕੁੜੀ ਉੱਤੇ ਦਿੱਤਾ ਜਾਂਦਾ ਹੈ। ਇਹ ਕੀ ਹੈ? ਸੁਬਰ ਜਿਹੜੀ ਫੁਲਕਾਰੀ ਹੈ, ਉਹ ਲਾਵਾਂ ਫੇਰਿਆਂ ਸਮੇਂ ਕੁੜੀ ਉੱਤੇ ਦਿੱਤਾ ਜਾਂਦਾ ਹੈ। ਰਿਵਾਜ, ਅਸੀਂ ਸਾਰੀ ਰਸਮਾਂ ਰਿਵਾਜਾਂ ਪੂਰੀ ਕਰਦੇ ਹਾਂ। ਤੇ ਨਮੂਨੇ, ਸਿੱਖਿਆ ਬੋਰਡ ਨੇ ਪੰਜਵੀਂ ਦੇ ਪ੍ਰਸ਼ਨ ਪੱਤਰ ਦੇ ਨਮੂਨੇ ਭੇਜੇ। ਸਫਾਈ, ਸਾਨੂੰ ਆਪਣੀ ਸਾਫ਼ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਹੇਠਾਂ ਦਿੱਤੇ ਚਿੱਤਰ ਨੂੰ ਵੇਖ ਕੇ ਘੱਟੋ ਘੱਟ ਪੰਜ ਸਤਰਾਂ ਲਿਖੋ। ਆਹ ਦੇਖੋ, ਚਿੱਤਰ 'ਚ ਕੀ ਹੋ ਰਿਹਾ ਹੈ। ਆਹ ਕੁੜੀਆਂ ਜਿਹੜੀ ਬੈਠੀ ਹੈ ਤੇ ਕੁਛ ਕੁੜੀਆਂ ਕੀ ਹੈ, ਫੁਲਕਾਰੀ ਕੱਢ ਰਹੀ ਹੈ, ਕੁਛ ਜਿਹੜੀ ਹੈ ਸੂਈ ਨਾਲ ਕੰਮ ਲੱਗੀ ਹੋਈ ਹੈ ਤੇ ਕੋਈ ਇੱਕ ਚਰਖੇ ਤੇ ਚਰਖਾ ਕੱਤ ਰਹੀ ਹੈ। ਤੇ ਪੁਰਾਣੇ ਟਾਈਮ ਦਾ ਦੇਖੋ ਉਰੇ ਘਰ ਦਿਖਾਇਆ ਹੋਇਆ ਹੈ, ਠੀਕ ਹੈ। ਤੇ ਕੀ ਹੈ ਉਰੇ ਦੇਖੋ, ਚਾਰ ਕੁੜੀਆਂ ਬੈਠੀ ਹਨ। ਕਿੰਨੀ ਕੁੜੀਆਂ? ਚਾਰ ਕੁੜੀਆਂ ਬੈਠੀ ਹਨ। ਚਾਰੇ ਕੁੜੀਆਂ ਆਪਸ 'ਚ ਗੱਲਾਂ ਕਰ ਰਹੀ ਹਨ, ਠੀਕ ਹੈ। ਤੇ ਇੱਕ ਕੁੜੀ ਕਢਾਈ ਕਰ ਰਹੀ ਹੈ, ਇੱਕ ਕੁੜੀ ਚਰਖਾ ਚਲਾ ਰਹੀ ਹੈ ਤੇ ਇਹਨਾਂ ਨੂੰ ਦੇਖ ਕੇ ਪੁਰਾਣੇ ਸਮੇਂ ਦੀ ਯਾਦ ਆਉਂਦੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਸਮਝ ਆਧਾਰਿਤ ਪਰਖ। ਦੇਖੋ, ਫੁਲਕਾਰੀ ਦੀਆਂ ਕਿਸਮਾਂ ਕਿਹੜੀ ਕਿਹੜੀ ਹੈ? ਆਪਾਂ ਨੇ ਪਹਿਲੇ ਵੀ ਪੜ੍ਹਿਆ, ਜ਼ੁਬਾਨੀ ਜਿਹੜਾ ਅਭਿਆਸ ਉੱਥੇ ਪੜ੍ਹਿਆ ਆਪਾਂ ਨੇ, ਸੁਬਰ, ਬਾਗ, ਨੀਲਕ, ਤਿਲਪੱਤਰਾ, ਚੋਪ ਤੇ ਛਮਾਸ। ਠੀਕ ਹੈ, ਅੱਗੇ ਦੇਖੋ, ਲੇਖ ਹੈ। ਹੇਠਾਂ ਦਿੱਤੇ ਵੇਰਵੇ ਦੀ ਮਦਦ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਲੇਖ ਲਿਖੋ। ਆਹ ਕੁਛ ਆਪਾਂ ਨੂੰ ਵੇਰਵਾ ਦੇ ਰੱਖਿਆ, ਇਸੇ ਵੇਰਵੇ ਦੇ ਆਧਾਰ ਤੇ ਆਪਾਂ ਨੇ ਆਹ ਲੇਖ ਲਿਖਣਾ ਹੈ। ਦੇਖੋ, ਸ੍ਰੀ ਗੁਰੂ ਨਾਨਕ ਦੇਵ ਜੀ। ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਮੋਢੀ ਸਨ। ਆਪ ਦੇ ਜਨਮ ਸਮੇਂ ਲੋਕ ਵਹਿਮਾਂ, ਭਰਮਾਂ, ਅੰਧ ਵਿਸ਼ਵਾਸਾਂ ਅਤੇ ਕਰਮ ਕਾਂਡਾਂ ਵਿੱਚ ਫਸੇ ਹੋਏ ਸੀ। ਆਪ ਦਾ ਜਨਮ 1469 ਈਸਵੀ ਨੂੰ ਪਿੰਡ ਰਾਏ ਭੋਈ ਦੀ ਤਲਵੰਡੀ, ਜ਼ਿਲ੍ਹਾ ਨਨਕਾਣਾ ਸਾਹਿਬ ਵਿਖੇ ਹੋਇਆ, ਜੋ ਕਿ ਹੁਣ ਨਨਕਾਣਾ ਸਾਹਿਬ ਹੋਣ ਵਾਲੇ ਪਾਕਿਸਤਾਨ ਵਿੱਚ ਹੈ। ਆਪ ਦੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਜੀ ਤੇ ਮਾਤਾ ਜੀ ਦਾ ਨਾਮ ਤ੍ਰਿਪਤੀ ਦੇਵੀ ਜੀ ਸੀ। ਆਪ ਜੀ ਦੇ ਵੱਡੇ ਭੈਣ ਜੀ ਦਾ ਨਾਮ ਬੇਬੇ ਨਾਨਕੀ ਸੀ। ਆਪ ਜੀ ਨੂੰ 5 ਸਾਲ ਦੀ ਉਮਰ ਵਿੱਚ ਪਾਂਧੇ ਕੋਲ ਪੜ੍ਹਨ ਭੇਜਿਆ। ਆਪ ਜੀ ਨੇ ਪਾਂਧੇ ਨੂੰ ਹੀ ਆਪਣੇ ਸਵਾਲਾਂ ਅਤੇ ਆਪਣੇ ਗਿਆਨ ਨਾਲ ਹੈਰਾਨ ਕਰਤਾ। ਆਪ ਜੀ ਦੇ ਪਿਤਾ ਜੀ ਨੇ ਇੱਕ ਵਾਰ ਆਪ ਨੂੰ 20 ਰੁਪਏ ਦੇ ਕੇ ਵਪਾਰ ਕਰਨ ਲਈ ਭੇਜਿਆ। ਰਸਤੇ ਵਿੱਚ ਆਪ ਨੂੰ ਭੁੱਖੇ ਸਾਧੂ ਮਿਲ ਗਏ। ਆਪ ਉਹਨਾਂ ਨੂੰ ਭੋਜਨ ਛਕਾ ਕੇ ਖਾਲੀ ਹੱਥ ਘਰ ਮੁੜ ਗਏ। ਆਪ ਦੇ ਪਿਤਾ ਜੀ ਇਸ ਸੌਦੇ ਤੋਂ ਬਹੁਤ ਨਾਰਾਜ਼ ਹੋਏ। ਆਪ ਦੇ ਪਿਤਾ ਜੀ ਨੇ ਨੌਕਰੀ ਕਰਨ ਲਈ ਆਪ ਨੂੰ ਸੁਲਤਾਨਪੁਰ ਲੋਧੀ ਬੇਬੇ ਨਾਨਕੀ ਕੋਲ ਭੇਜ ਦਿੱਤਾ। ਦੁਨਿਆਵੀ ਕੰਮਾਂ ਵਿੱਚ ਮਨ ਨਾ ਲੱਗਦਾ ਦੇਖ ਆਪ ਦਾ ਵਿਆਹ ਬੀਬੀ ਸੁਲੱਖਣੀ ਨਾਲ ਕਰ ਦਿੱਤਾ ਗਿਆ। ਆਪ ਦੇ ਘਰ ਦੋ ਪੁੱਤਰਾਂ ਸ੍ਰੀ ਚੰਦ ਅਤੇ ਲਖਮੀ ਦਾਸ ਨੇ ਜਨਮ ਲਿਆ। ਗ੍ਰਹਿਸਥ ਜੀਵਨ ਵਿੱਚ ਆਪ ਦਾ ਮਨ ਜ਼ਿਆਦਾ ਸਮਾਂ ਨਾ ਲੱਗਿਆ। ਆਪ ਨੇ ਭਾਈ ਮਰਦਾਨੇ ਨਾਲ ਚਾਰੋਂ ਦਿਸ਼ਾਵਾਂ ਵਿੱਚ ਉਦਾਸੀ ਕੀਤੀ। ਆਪ ਨੇ ਦੇਸ਼ ਵਿਦੇਸ਼ ਵਿੱਚ ਘੁੰਮ ਕੇ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਬਾਹਰ ਕੱਢਿਆ। ਆਪ ਨੇ ਸਿੱਖਿਆ ਦਿੱਤੀ ਕਿ ਪਰਮਾਤਮਾ ਇੱਕ ਹੈ ਤੇ ਅਸੀਂ ਸਭ ਉਸ ਦੀ ਔਲਾਦ ਹਾਂ। ਸਾਰੇ ਇੱਕ ਸਮਾਨ ਹੈ। ਆਪ ਦਾ ਅੰਤਿਮ ਸਮਾਂ ਕਰਤਾਰਪੁਰ ਵਿਖੇ ਖੇਤੀ ਕਰਦਿਆਂ, ਪਰਿਵਾਰਿਕ ਜੀਵਨ ਜਿਉਂਦਿਆਂ ਬਤੀਤ ਹੋਇਆ। ਅੰਤ ਭਾਈ ਲਹਿਣਾ ਜੀ ਨੂੰ ਗੁਰਗੱਦੀ ਸੌਂਪ ਕੇ 70 ਸਾਲ ਦੀ ਉਮਰ ਵਿੱਚ 1539 ਈਸਵੀ ਨੂੰ ਆਪ ਜੋਤੀ ਜੋਤ ਸਮਾ ਗਏ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੁੰਦਾ ਹੈ। Okay, thank you.